fatehgarhsahib ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਖਮਾਣੋ ਅਧੀਨ ਪੈਂਦੇ ਪਿੰਡ ਭਟੀਆ ਦੇ ਸੂਏ ਚੋਂ 23 ਸਾਲਾ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮ੍ਰਿਤਕ ਦੇ ਮਿਲਣ ਦੇ ਨਾਲ ਸਨਸਨੀ ਫੈਲ ਗਈ ਹੈ। ਮ੍ਰਿਤਕ ਦੀ ਪਹਿਚਾਣ ਹਰਸ਼ਦੀਪ ਸਿੰਘ ਵਜੋਂ ਹੋਈ ਹੈ, ਜੋ ਮੋਰਿੰਡਾ ਵਿਖੇ ਸਲੂਨ ਦਾ ਕੰਮ ਕਰਦਾ ਸੀ। ਉਧਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਰਸ਼ਦੀਪ ਸਿੰਘ ਦਾ ਕਤਲ ਕੀਤੇ ਜਾਣ ਦੇ ਸ਼ੱਕ ਵਜੋਂ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਨੂੰ ਲੈ ਕੇ ਪਿੰਡ ਖੰਟ ਵਿਖੇ ਲੁਧਿਆਣਾ ਚੰਡੀਗੜ੍ਹ ਰੋਡ ਤੇ ਜਾਮ ਲਗਾਇਆ ਗਿਆ, ਪਰ ਪੁਲਿਸ ਦੇ ਵੱਲੋਂ ਕਾਰਵਾਈ ਕਰਨ ਦੇ ਭਰੋਸੇ ਦੇਣ ਮਗਰੋਂ ਜਾਮ ਖੋਲ੍ਹ ਦਿੱਤਾ ਗਿਆ। 23 ਸਾਲਾ ਮ੍ਰਿਤਕ ਹਰਸ਼ਦੀਪ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ 3 ਜੁਲਾਈ ਦੀ ਰਾਤ ਕਰੀਬ 8 ਵਜੇ ਦੇ ਕਰੀਬ ਹਰਸ਼ਦੀਪ ਸਿੰਘ ਦੇ ਫੋਨ ਤੇ ਕਿਸੇ ਨੌਜਵਾਨ ਦਾ ਫੋਨ ਆਇਆ, ਜਿਸ ਉਪਰੰਤ ਹਰਸ਼ਦੀਪ ਸਿੰਘ ਰੋਟੀ ਵਿਚਕਾਰ ਛੱਡ ਕੇ ਘਰੋਂ ਬਾਹਰ ਨਿਕਲ ਗਿਆ, ਮੁੜ ਘਰ ਵਾਪਸ ਪਰਤਿਆ ਹੀ ਨਹੀਂ। 3 ਦਿਨਾਂ ਬਾਅਦ ਹਰਸ਼ਦੀਪ ਸਿੰਘ ਦੀ ਲਾਸ਼ ਸੂਏ ਦੇ ਵਿੱਚੋਂ ਦੀ ਬਰਾਮਦ ਹੋਈ ਹੈ, ਜਿਸ ਬਾਰੇ ਖੇਤਾਂ ਦੇ ਵਿੱਚ ਪਾਣੀ ਲਾ ਰਹੇ ਇੱਕ ਕਿਸਾਨ ਦੇ ਵੱਲੋਂ ਦੱਸਿਆ ਗਿਆ, ਜਿਸ ਉਪਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਪਾਰਟੀ ਨੇ ਸੂਏ ਚੋਂ ਲਾਸ਼ ਬਰਾਮਦ ਕਰਕੇ ਸਿਵਲ ਹਸਪਤਾਲ ਦੇ ਖਮਾਣੋ ਪੋਸਟਮਾਰਟਮ ਦੇ ਲਈ ਭੇਜ ਦਿੱਤੀ ਹੈ।
ਫੋਨ ਤੇ ਬਸ ਆਹੀ ਗੱਲ ਕਹੀ ਹੈ, ਕਹਿੰਦਾ ਭੈਣਾ, ਕਹਿੰਦਾ ਮੇਰੀ, ਕਹਿੰਦਾ ਅਰਸ਼ ਨਾਲ ਗੱਲ ਕਰਾ ਦਿਓ। ਪਤਾ ਨਹੀਂ ਉਹਨੂੰ ਕਿਆ ਕਿਹਾ ਕਿਆ ਨਹੀਂ, ਮੁੰਡਾ ਸਾਡਾ ਉਹੀ ਪੈਰੇ ਬਾਹਰ ਭੱਜ ਗਿਆ।
ਨਹੀਂ, ਹੋ ਸਕਦਾ ਉਹਦਾ ਦੋਸਤ ਹੋਵੇ, ਦੋਸਤ ਕਰਕੇ ਬੁਲਾਉਂਦਾ ਹੋਵੇ।
ਪਤਾ ਨਹੀਂ ਸਰ ਕੀ ਹੈ, ਮੇਰੇ ਕੋਲ ਨਵਾਂ ਨੰਬਰ ਆਇਆ ਮੈਨੂੰ, ਮੈਂ ਨਹੀਂ ਉਹਨੂੰ ਜਾਣਦੀ ਸੀ।
ਅੱਛਾ, ਤੁਸੀਂ ਨਹੀਂ ਸੀ ਜਾਣਦੇ ਵੀ ਕੌਣ?
ਨਹੀਂ ਜੀ, ਮੈਂ ਨਹੀਂ ਜਾਣਦੀ ਸੀ।
ਅੱਛਾ,
ਨਹੀਂ, ਉਹਦੇ ਜਿੰਨੇ ਵੀ ਯਾਰ ਦੋਸਤਾਂ ਦੇ ਨੰਬਰ ਨੇ ਮੇਰੇ ਫੋਨ 'ਚ ਸਾਰਿਆਂ ਦੇ ਸੇਵ ਨੇ ਜੀ।
ਕਿਸੇ ਨਾਲ ਕੋਈ ਦੁਸ਼ਮਣੀ ਵੀ ਸੀ ਉਹਦੀ?
ਨਾ ਜੀ, ਉਹ ਤਾਂ ਕਿਸੇ ਨਾਲ ਲੜ ਕੇ ਵੀ ਨਹੀਂ ਰਾਜੀ ਹੈਗਾ ਜੀ, ਕਿਸੇ ਨਾਲ ਵੀ।
ਠੀਕ,
ਉਹ ਨਹੀਂ ਲੜ ਕੇ ਰਾਜੀ ਹੈਗਾ ਜੀ।
ਚਲੋ ਜੀ।
ਉਹਦੇ ਸੰਬੰਧੀ ਪੜਤਾਲ ਜਾਰੀ ਹੈ ਜੀ। ਪੜਤਾਲ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅਮਲ 'ਚ ਲਿਆਂਦੀ ਜਾਊਗੀ ਜੀ।
ਅੱਛਾ, ਜਿਹੜਾ ਜਾਮ ਆ ਫਿਰ ਉਹ ਖੋਲ ਦਿੱਤਾ ਗਿਆ ਹੁਣ?
ਸਾਡਾ ਭਰੋਸਾ ਕਰਕੇ ਇਹਨਾਂ ਨੇ ਜਾਮ ਖੋਲ੍ਹ ਦਿੱਤਾ ਹੈ ਜੀ। ਪੜਤਾਲ ਕਰਨ ਤੋਂ ਜੋ ਤੱਥ ਸਾਹਮਣੇ ਆਉਣਗੇ, ਉਹ 'ਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਹਾਂਜੀ। ਤੇ ਪਰਿਵਾਰ ਸੰਤੁਸ਼ਟ ਆ ਤੁਹਾਡੀ ਇਸ ਕਾਰਵਾਈ ਤੋਂ?
ਹਾਂਜੀ ਸਰ, ਹਾਂਜੀ।
ਹਾਲਾਂਕਿ ਪੂਰੇ ਮਾਮਲੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਦੀ ਐਂਟਰੀ ਹੋ ਚੁੱਕੀ ਹੈ। ਉਹਨਾਂ ਦੇ ਵੱਲੋਂ ਵਿਸ਼ਵਾਸ ਜ਼ਰੂਰ ਦਿਵਾਇਆ ਗਿਆ ਹੈ ਕਿ ਦੋਸ਼ੀਆਂ ਨੂੰ ਇਸ ਦੇ ਵਿੱਚ ਸਜ਼ਾ ਦਿੱਤੀ ਜਾਵੇਗੀ। ਹੁਣ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਲਈ ਮੁਸ਼ਕਲ ਵਾਲੀ ਘੜੀ ਹੈਗੀ, ਕਿਉਂਕਿ ਇਸ ਮਾਮਲੇ ਦੇ ਵਿੱਚ ਫਿਲਹਾਲ ਤੱਕ ਉਹਨਾਂ ਤੱਕ ਇਹੀ ਜਾਣਕਾਰੀ ਹੈ ਕਿ ਰਾਤ 8 ਵਜੇ ਜੋ ਹੈ ਕਾਲ ਆਉਂਦੀ ਹੈ, ਕਾਲ ਤੇ ਕੀ ਗੱਲ ਹੁੰਦੀ ਹੈ, ਕਿਸ ਦੀ ਕਾਲ ਆਉਂਦੀ ਹੈ, ਇਸ ਬਾਬਤ ਕੋਈ ਵੀ ਜਾਣਕਾਰੀ ਹੱਥ ਨਹੀਂ ਲੱਗੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਹੀ ਫੋਨ ਜੋ ਹੈ ਕਿਸ ਦਾ ਆਇਆ ਸੀ, ਕਿਸ ਸ਼ਖਸ ਦਾ ਆਇਆ ਸੀ, ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਜੋ ਮੁਲਜ਼ਮ ਨੇ ਉਹਨਾਂ ਨੂੰ ਫੜਿਆ ਜਾਵੇਗਾ ਤੇ ਬਣਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇਗੀ। fatehgarhsahib ਤੋਂ ਜਗਦੇਵ ਸਿੰਘ ਦੀ ਰਿਪੋਰਟ, hamdardtv।